ਵਾਹਿਗੁਰੂ ਜੀ। ਧੰਨ ਵਾਹਿਗੁਰੂ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਿਮਰ ਮਨਾ ਰਾਮ ਨਾਮ ਚਿਤਾਰੇ, ਵਸ ਰਹੇ ਹਿਰਦੈ ਗੁਰ ਚਰਨ ਪਿਆਰ। ਵਸ ਰਹੇ ਹਿਰਦੈ ਗੁਰ ਚਰਨ ਪਿਆਰੇ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਅਪਾਰ ਰਹਿਮਤ ਬਖਸ਼ਿਸ਼ ਕਿਰਪਾ ਕੀਤੀ ਹੈ, ਜੋ ਹਰ ਰੋਜ਼ ਵਾਂਗ ਸਾਨੂੰ ਆਪਣੇ ਚਰਨਾਂ ਦੇ ਵਿੱਚ ਬੈਠਣ ਦਾ ਸੁਭਾਗ ਬਖਸ਼ਿਆ ਹੈ। ਸੋ ਆਓ ਭਾਗਾਂ ਵਾਲੇ ਹੋ, ਅੱਲਾ ਦੀ ਜੋਤ, ਅੱਲਾ ਦਾ ਨੂਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਪਾਵਨ ਇਤਿਹਾਸ ਨਾਲ ਪਿਛਲੇ ਕਈ ਰੋਜ਼ ਤੋਂ ਜੁੜਦੇ ਆ ਰਹੇ ਹੋ ਭਾਈ। ਸੋ ਆਓ ਕਰਮਾਂ ਵਾਲੇ ਹਨ ਜਿਹੜੇ ਕਿਉਂਕਿ ਦੇਖਦੇ ਆ ਨਾਗਾ ਨਹੀਂ ਪੈਣ ਦਿੰਦੇ, ਡੇਲੀ ਹਾਜ਼ਰੀ ਭਰਦੇ ਐ। ਤੇ ਕਈ ਇਹੋ ਜਿਹੀਆਂ ਰੰਗੀਆਂ ਰੂਹਾਂ ਵੀ ਨੇ ਅੰਮ੍ਰਿਤ ਵੇਲੇ ਪ੍ਰਕਾਸ਼ ਜਦੋਂ ਸਤਿਗੁਰਾਂ ਦੇ ਹੁੰਦੇ ਐ, ਉਸ ਵੇਲੇ ਤੋਂ ਲੈ ਕਰਕੇ ਜਦੋਂ ਤੱਕ ਸੰਪੂਰਨਤਾ ਹੀ ਨਹੀਂ ਹੁੰਦੀ ਹਾਜ਼ਰੀਆਂ ਭਰਦੇ ਹਨ। ਸੋ ਬੜੀ ਵੱਡੀ ਸੇਵਾ, ਬੜੀ ਸਤਿਗੁਰਾਂ ਦੀ ਰਹਿਮਤ ਦੇ ਪਾਤਰ ਬਣਦੇ ਨੇ। ਉਸ ਤੋਂ ਬਾਅਦ ਗੁਰੂ ਪਿਆਰ ਵਾਲੇ ਸਿੱਖ ਸੰਗਤ ਆ ਕਰਕੇ ਜਦੋਂ ਵਿਚਾਰਾਂ ਹੁੰਦੀਆਂ ਨੇ, ਉਸ ਸਮੇਂ ਹਾਜ਼ਰੀਆਂ ਭਰਦੇ ਹੋ ਆਪ ਸਭ। ਸੋ ਬੜਾ ਸਤਿਗੁਰਾਂ ਦਾ ਇਹ ਸਦਕਾ ਕਹਿ ਲੋ ਬਖਸ਼ਿਆ ਹੋਇਆ, ਜਿਸ ਕਾਰਨ ਕਰਕੇ ਸਾਡੇ ਵਰਗਿਆਂ ਨੂੰ ਵੀ ਸੰਗਤ ਨਸੀਬ ਹੁੰਦੀ ਹੈ, ਸੰਗਤ ਦੇ ਚੋੜੇ ਝਾੜਨ ਦਾ ਸਮਾਂ ਮਿਲਦਾ ਹੈ। ਕਿਉਂਕਿ ਅਕਸਰ ਆਪਾਂ ਆਪ ਜੀਆਂ ਦੇ ਚਰਨਾਂ 'ਚ ਅਰਜ਼ ਕੀਤੀ ਹੈ ਕਿ ਜਿੱਥੇ ਸਰੋਤਾ ਨਾ ਹੋਵੇ ਉੱਥੇ ਫਿਰ ਬੁਲਾਰੇ ਨੂੰ ਆਨੰਦ ਨਹੀਂ ਬਣਦਾ, ਆਨੰਦ ਨਹੀਂ ਆਉਂਦਾ ਗੱਲ ਕਰਨ ਦਾ। ਸੋ ਜਿੱਥੇ ਉਹ ਕਹਿੰਦੇ ਵੀ ਗਾਹਕ ਹੋਵੇ ਨਾ, ਜਿਵੇਂ ਗੁਰਬਾਣੀ ਦੇ ਵਿੱਚ ਪੰਕਤੀ ਆਉਂਦੀ ਹੈ, ਬਿਨ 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 ਗਾਹਕ ਗੁਣ ਵੇਚੀਐ ਨਾਹੀ। ਜੇ ਕਹਿੰਦੇ ਬਿਨਾਂ ਗਾਹਕ ਤੋਂ ਹੀ ਗਠੜੀ ਖੋਲ ਕੇ ਬਹਿ ਜਾਈਏ, ਫਿਰ ਤਉ ਗੁਣ ਸਹਿਗੋ ਜਾਏ, ਫਿਰ ਕਹਿੰਦੇ ਅਜਾਈ ਚਲਿਆ ਜਾਂਦਾ ਹੈ। ਤਾਂ ਕਰਕੇ ਹੋਰ ਵੀ ਸੰਗਤਾਂ ਦੇ ਚਰਨਾਂ 'ਚ ਅਰਜ਼ ਕਰੀਦੀ ਹੈ ਵੀ ਜਦੋਂ ਸਾਹਮਣੇ ਸਰੋਤਿਆਂ ਦਾ ਇਕੱਠ ਹੋਵੇ, ਸਰੋਤੇ ਧਿਆਨ ਦੇ ਨਾਲ ਗਿਣਤੀ ਦੇ ਵਿੱਚ ਸੁਣਦੇ ਐ, ਫਿਰ ਆਨੰਦ ਹੋਰ ਬਣਦਾ ਹੈ। ਸਤਿਗੁਰਾਂ ਦੇ ਪਾਵਨ ਦਰਬਾਰ ਸੰਗਤਾਂ ਨਾਲ ਸ਼ੋਭਦੇ ਹਨ। ਗੁਰੂ ਪਿਆਰਿਓ, ਸਾਡੇ ਮੁਰਸ਼ਿਦ, ਸਾਡੇ ਇਸ਼ਟ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਦਰਬਾਰ ਹੋਵੇ ਤੇ ਸਿੱਖ ਕਿਤੇ ਘਰ ਦੇ ਵਿੱਚ ਬੈਠਾ ਚਾਹ ਦੀਆਂ ਚੁਸਕੀਆਂ ਹੀ ਲੈਂਦਾ ਰਵੇ, ਇਹਦੇ ਨਾਲ ਗੱਲ ਨਹੀਂ ਨਾ ਬਣਨੀ। ਆ ਕੇ ਆਪਣੇ ਦਾਤਾ ਜੀਆਂ ਦੇ ਚਰਨਾਂ ਵਿੱਚ ਬੈਠਣਾ ਕਰੀਏ, ਸੁਣਨਾ ਤੇ ਜੁੜਨਾ ਕਰੀਏ ਜੀ। ਆਓ ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਦਾ ਧਿਆਨ ਧਰ ਕੇ ਜਿਹੜੇ ਬੈਠੇ ਹੋ, ਮਨ ਬਿਰਤੀਆਂ ਨੂੰ ਇਕਾਗਰ ਕਰਕੇ ਬੈਠਣ ਦਾ ਯਤਨ ਕਰਨਾ ਹੈ। ਇਤਿਹਾਸ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਬਖਸ਼ੀ ਹੋਈ ਫਤਿਹ ਗਜਾਉਣਾ ਕਰੋ। ਇੱਕੋ ਵਾਰੀ ਕਹਿਣ ਤੇ ਸਾਰੇ ਗੂੰਜਦੀ ਆਵਾਜ਼ ਵਿੱਚ ਜਵਾਬ ਦੇਣਾ ਹੈ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਕੱਲ ਰੋਜ਼ ਆਪ ਜੀਆਂ ਨੇ ਲੜੀਵਾਰ ਵਿਚਾਰ ਦੇ ਵਿੱਚੋਂ ਵਿਚਾਰਾਂ ਸਰਵਣ ਕੀਤੀਆਂ ਸੀ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੁਮੇਰ ਪਰਬਤ ਤੋਂ ਕਿਸ ਤਰੀਕੇ ਦੇ ਨਾਲ ਸਿੱਧਾਂ ਨਾਲ ਵਿਚਾਰਾਂ ਕਰ ਕਰਕੇ ਉਹਨਾਂ ਨੂੰ ਸਿੱਧੇ ਰਸਤੇ ਪਾ ਕਰਕੇ ਅਕਾਲ ਪੁਰਖ ਦੇ ਲੜ ਲਾ ਕਰਕੇ ਚਾਲਾ ਪਾਉਂਦੇ ਨੇ।
ਤੇ ਹੁਣ ਜੰਮੂ ਲਾਹੌਰ ਪਹੁੰਚੇ ਸਤਿਗੁਰੂ, ਜੰਮੂ ਤੋਂ ਹੁੰਦੇ ਆ ਲਾਹੌਰ। ਇਥੋਂ ਦਾ ਇੱਕ ਸੇਠ ਹੈ ਜਿਹਦਾ ਨਾਮ ਇਤਿਹਾਸ ਦੇ ਵਿੱਚ ਆਉਂਦਾ ਹੈ ਦੁਨੀ ਚੰਦ, ਸੇਠ ਦੁਨੀ ਚੰਦ। ਬੜਾ ਕਹਿੰਦੇ ਮਾਇਆ ਵਾਲਾ ਸੀ, ਧਨਾਢ ਸੀ, ਬੜੀ ਮਾਇਆ ਹੈ ਇਹਦੇ ਪਾਸ। ਉਹਨਾਂ ਸਮਿਆਂ ਦੇ ਵਿੱਚ ਕਹਿੰਦੇ ਜਿਹਦੇ ਕੋਲ ਜਿੰਨੇ ਮਾਇਆ ਹੁੰਦੀ ਨਾ, ਕਈ ਇਤਿਹਾਸਕਾਰ ਇਦਾਂ ਲਿਖਦੇ ਆ ਵੀ ਜਿੰਨੇ ਲੱਖ ਰੁਪਈਆ ਹੁੰਦਾ ਸੀ, ਉਹ ਕਹਿੰਦੇ ਝੰਡਾ ਆਪਣੇ ਘਰ ਦੇ ਉੱਤੇ ਜਾਂ ਚੁਬਾਰੇ ਦੇ ਉੱਤੇ ਉਹਨੇ ਲਹਿਰਾਉਣਾ, ਜਿਹਦੇ ਤੋਂ ਪਤਾ ਲੱਗਦਾ ਸੀ ਵੀ ਇਹਦੇ ਕੋਲ ਇਤਨੀ ਮਾਇਆ ਹੈ, ਇਤਨੇ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਲੱਖ ਰੁਪਈਆ ਬੜੀ ਅਹਿਮੀਅਤ ਰੱਖਦਾ ਸੀ। ਤੇ ਹੁਣ ਕਹਿੰਦੇ ਇਹ ਜਿਹੜਾ ਦੁਨੀ ਚੰਦ ਹੈ, ਇਹਦੇ ਚੁਬਾਰੇ ਦੇ ਉੱਤੇ ਨਾ ਸੱਤ ਝੰਡੇ ਝੂਲਦੇ ਆ, ਯਾਨੀ ਕਿ ਜੋ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਵੀ ਸੱਤ ਕੁ ਲੱਖ ਰੁਪਈਆ ਦੁਨੀ ਚੰਦ ਦੇ ਪਾਸ ਸੀ। ਅੱਜ ਦਾ ਬੜਾ ਜ਼ਿਆਦਾ ਬਣ ਜਾਣਾ ਹੈ ਜੇ ਅੱਜ ਦੇ ਹਿਸਾਬ ਨਾਲ ਦੇਖਾਂਗੇ ਤਾਂ। ਤੇ ਉਹਨਾਂ ਸਮਿਆਂ ਦੇ ਵਿੱਚ ਕਹਿੰਦੇ ਇਤਨੀ ਮਾਇਆ ਦਾ ਧਨੀ ਇਹ ਦੁਨੀ ਚੰਦ ਹੈ ਜਿਹੜਾ, ਤੇ ਕਹਿੰਦੇ ਇਹ ਆਪਣੇ ਪਿਤਾ ਦਾ ਸ਼ਰਾਧ ਕਰਿਆ ਕਰਦਾ ਸੀ। ਉਹਦੇ ਨਿਮਿਤ ਕਹਿੰਦੇ ਹੁਣ ਚਲੋ ਆਪਣੇ ਵਿੱਚ ਵੀ ਹੈ, ਆਪਾਂ ਵੀ ਲੰਗਰ ਪਾਣੀ ਲਾਉਨੇ ਆ, ਪ੍ਰਸ਼ਾਦਾ ਵਗੈਰਾ ਛਕਾਉਨੇ ਆ, ਪਰ ਇੱਕ ਗੱਲ ਖਿਆਲ 'ਚ ਹਮੇਸ਼ਾ ਰੱਖਣੀ ਹੈ ਗੁਰੂ ਪਿਆਰ ਵਾਲਿਓ ਕਿ ਇਸ ਗੁਰੂ ਦਾ ਸਿਧਾਂਤ ਸਾਨੂੰ ਕੀ ਕਹਿੰਦਾ ਹੈ। ਭੁੱਖੇ ਨੂੰ ਰਜਾਉਣਾ, ਕਿਰਤ ਕਰੋ ਵੰਡ ਛਕੋ ਦਾ ਸਿਧਾਂਤ ਹੈ ਸਾਡੇ ਪਾਸ, ਇਹ ਜ਼ਰੂਰੀ ਹੈ। ਪਰ ਕਿਤੇ ਮਨ ਦੇ ਵਿੱਚ ਇਹ ਭਾਵਨਾ ਰੱਖ ਕੇ ਵੀ ਇਹ ਕਿਤੇ ਮੇਰੇ ਵਡੇਰਿਆਂ ਨੂੰ ਲੱਗ ਜਾਣਾ ਹੈ, ਇਹ ਭਾਵਨਾ ਰੱਖ ਕੇ ਕਦੇ ਨਾ ਕਿਸੇ ਵੀ ਤਰ੍ਹਾਂ ਦਾ ਕਰਮ ਕਰਿਓ। ਚੇਤਾ ਰੱਖਿਓ, ਜਿਵੇਂ ਆਪਾਂ ਕਈ ਵਾਰ ਗੱਲ ਕੀਤੀ ਹੈ ਵੀ ਦੁਬਿਧਾ ਮਨ ਦੇ ਵਿੱਚ ਰੱਖ ਕਰਕੇ ਜਿਹੜਾ ਕਰਮ ਕਰਾਂਗੇ ਨਾ, ਭਾਵੇਂ ਉਹ ਧਰਮ ਦਾ ਹੀ ਹੋਵੇ, ਉਹਨੇ ਕਰਮ ਬਣ ਜਾਣਾ, ਉਹਨੇ ਉਹ ਕਰਮ ਬਣ ਜਾਣਾ ਜਿਹੜਾ ਤਿਸ ਜਮ ਜਾਗਾਤੀ ਲੂਟੇ ਵਾਲਾ। ਕਰਮ ਧਰਮ ਪਾਖੰਡ ਜੋ ਦੀਸੈ, ਕਿਉਂਕਿ ਦੁਬਿਧਾ ਹੈ ਮਨ ਦੇ ਵਿੱਚ, ਮਨ ਦੇ ਵਿੱਚ ਗੁਰਮਤ ਨਹੀਂ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਇਸੇ ਚੀਜ਼ ਨੂੰ ਸਮਝਾਉਣ ਲਈ ਆਹ ਕੌਤਕ ਰਚਿਆ ਹੈ, ਦੁਨੀ ਚੰਦ ਸੇਠ ਵਾਲਾ। ਸਾਰੀ ਗੱਲ ਕਲੀਅਰ ਹੋ ਜਾਣੀ ਹੈ, ਧਿਆਨ ਨਾਲ ਸਮਝਿਓ। ਦੁਨੀ ਚੰਦ ਨੇ ਆਪਣੇ ਘਰ ਦੇ ਵਿੱਚ ਕਹਿੰਦੇ ਉਹ ਦਿਨ ਆਇਆ ਬੜਾ ਵਧੀਆ ਭੋਜਨ ਤਿਆਰ ਕੀਤਾ, ਬ੍ਰਾਹਮਣਾਂ ਨੂੰ ਛਕਾਉਣਾ ਕਰਦਾ ਹੈ। ਤੇ ਇਧਰੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਆਏ ਨਾ ਜਦੋਂ ਇਹਦੇ ਘਰ ਦੇ ਸਾਹਮਣੇ, ਇਹਨੇ ਵੇਖਿਆ ਵੀ ਸਾਧੂ ਫਕੀਰ ਨੇ, ਰਮਤੇ ਜੋਗੀ ਨੇ, ਲੈ ਇਹਨਾਂ ਨੂੰ ਵੀ ਪ੍ਰਸ਼ਾਦਾ ਛਕਾ ਦਿੰਨੇ ਆ, ਇਹਨਾਂ ਫਕੀਰਾਂ ਨੂੰ ਵੀ ਪ੍ਰਸ਼ਾਦੇ ਦੀ ਸੇਵਾ ਕਰਦੇ ਆ। ਦੁਨੀ ਚੰਦ ਕਹਿੰਦੇ ਬਾਹਰ ਜਾਂਦਾ ਹੈ, ਆਵਾਜ਼ ਦਿੰਦਾ ਹੈ, ਕਹਿੰਦੇ ਆਓ ਸਾਧੂ ਜੀ, ਆਓ ਫਕੀਰ ਜੀ, ਕਹਿੰਦੇ ਆਓ ਤੁਸੀਂ ਵੀ ਪ੍ਰਸ਼ਾਦਾ ਛਕੋ। ਉਹ ਕਹਿੰਦੇ ਅੱਜ ਦੇ ਸਮੇਂ 'ਚ ਗੁਰੂ ਸਾਹਿਬ ਜੀ ਨੇ ਆਖਣਾ ਕੀਤਾ, ਕਹਿੰਦੇ ਅੱਜ ਦੇ ਸਮੇਂ ਦੇ ਵਿੱਚ ਕਲਯੁਗ ਦਾ ਸਮਾਂ ਹੈ ਸੇਠ ਜੀ, ਕਿਵੇਂ ਕਹਿੰਦੇ ਤੁਸੀਂ ਲੋਕਾਂ ਨੂੰ ਪ੍ਰਸ਼ਾਦਾ ਛਕਾ ਰਹੇ ਹੋ? ਉਹਨੇ ਦੱਸਣਾ ਕੀਤਾ, ਕਹਿੰਦਾ ਜੀ ਮੈਂ ਆਪਣੇ ਪਿਤਾ ਦਾ ਸ਼ਰਾਧ ਕਰ ਰਿਹਾ, ਮੇਰੇ ਪਿਤਾ ਪਿਛਲੇ ਸਮੇਂ ਦੇ ਵਿੱਚ ਚੜ੍ਹਾਈ ਕਰ ਗਏ ਸੀ ਤੇ ਸਾਡੇ ਜਿਹੜੇ ਗੁਰੂ ਨੇ, ਸਾਡੇ ਜਿਹੜੇ ਪਾਂਧੇ ਨੇ, ਉਹਨਾਂ ਨੇ ਦੱਸਣਾ ਕੀਤਾ ਵੀ ਸ਼ਰਾਧ ਕਰੋ ਜਿਵੇਂ ਸਾਡੀ ਮਰਿਆਦਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਕਹਿੰਦੇ ਸੇਠ ਦੁਨੀ ਚੰਦ, ਓਏ ਇੱਥੇ ਬੈਠਾ ਸ਼ਰਾਧ ਕਰੀ ਜਾਂਦਾ, ਲੋਕਾਂ ਨੂੰ ਰਜਾਈ ਜਾਂਦਾ, ਉਹ ਫਲਾਣੀ ਥਾਂ ਤੇ ਸਤਿਗੁਰੂ ਕਹਿੰਦੇ ਤੇਰਾ ਪਿਤਾ ਬਘਿਆੜ ਬਣਿਆ, ਕਹਿੰਦੇ ਭੁੱਖਾ ਬੈਠਾ ਹੈ। ਗੱਜ ਕੇ ਆਖੋ ਸਤਨਾਮ। ਉਹ ਫਲਾਣੀ ਜਗ੍ਹਾ ਤੇ ਕਹਿੰਦੇ ਬਘਿਆੜ ਬਣਿਆ ਬੈਠਾ ਭੁੱਖਾ ਹੈ। ਜਦੋਂ ਦੁਨੀ ਚੰਦ ਨੇ ਇਹ ਗੱਲ ਸੁਣੀ ਨਾ, ਬੜਾ ਹੈਰਾਨ ਹੋਇਆ, ਕਹਿੰਦਾ ਹੱਦ ਹੋ ਗਈ। ਕਹਿੰਦਾ ਸਤਿਗੁਰੂ ਮੇਰਾ ਪਿਤਾ? ਕਹਿੰਦੇ ਹਾਂ ਤੇਰਾ ਪਿਤਾ ਹੈ। ਕਹਿੰਦੇ ਦੱਸੋ ਕਿੱਥੇ ਹੈ ਫਿਰ? ਇੱਕ ਵਾਰੀ ਮਨ ਦੇ ਵਿੱਚ ਖਿਆਲ ਆਇਆ ਵੀ ਕਿਤੇ ਐਵੇਂ ਹੀ ਕਿਸੇ ਨੇ ਆ ਕੇ ਐਵੇਂ ਹੀ ਕਿਤੇ ਨਕਲੀ ਸਾਧੂ ਨਾ ਹੋਵੇ ਕੋਈ। ਮਨ ਦੇ ਵਿੱਚ ਖਿਆਲ ਆਇਆ, ਕਹਿੰਦਾ ਹੁਣੇ ਹੀ ਦੱਸੋ ਮੈਨੂੰ, ਹੁਣੇ ਹੀ ਮੈਂ ਜਾਣਾ, ਹੁਣੇ ਹੀ ਮੈਂ ਆਪਣੇ ਪਿਓ ਨੂੰ ਵੇਖ ਕੇ ਆਉਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਕਹਿੰਦੇ ਐਦਾਂ ਹੀ ਜਾਣ ਦਾ ਤਾਂ ਫਾਇਦਾ ਨਹੀਂ ਹੈ। ਤੇ ਹੁਣ ਕਹਿੰਦੇ ਦੱਸੋ ਫਿਰ ਕਿੱਦਾਂ ਜਾਈਏ? ਕਹਿੰਦੇ ਲਿਆ ਉਹ ਪ੍ਰਸ਼ਾਦਾ ਜਿਹੜਾ ਤਿਆਰ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਕਹਿੰਦੇ ਉਹ ਪ੍ਰਸ਼ਾਦ ਜੋ ਵੀ ਸੀ ਉਹ ਲਿਆ, ਲੈ ਕਰਕੇ ਮੂਲ ਮੰਤਰ ਦਾ ਜਾਪ ਕੀਤਾ, ਸਤ ਕਰਤਾਰ ਦਾ ਜਾਪ ਕੀਤਾ। ਸਤਿਗੁਰਾਂ ਨੇ ਆਖਿਆ ਦੁਨੀ ਚੰਦ ਲੈ ਐਸ ਰਸਤੇ ਪੈ ਜਾ, ਆ ਫਲਾਣੀ ਜਗ੍ਹਾ ਤੇ ਜਾ ਕੇ ਤੈਨੂੰ ਤੇਰਾ ਪਿਤਾ ਮਿਲੇਗਾ ਬਘਿਆੜ ਦੇ ਰੂਪ ਵਿੱਚ। ਸਤ ਕਰਤਾਰ ਦਾ ਜਾਪ ਨਾ ਛੱਡੀ, ਸਤ ਕਰਤਾਰ ਜਪਦਾ ਰਵੀਂ, ਆ ਜਾ ਕੇ ਪ੍ਰਸ਼ਾਦ ਕਹਿੰਦੇ ਛਕਾ ਉਹਨੂੰ। ਤੇ ਇਹ ਦੁਨੀ ਚੰਦ ਹੈ ਜਿਹੜਾ ਸਤ ਬਚਨ ਆ ਕਰਕੇ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਆਖੇ ਅਨੁਸਾਰ ਉਸੇ ਦਿਸ਼ਾ ਵੱਲ ਤੁਰ ਪਿਆ। ਜਦੋਂ ਜਾਣਾ ਕੀਤਾ ਨਾ ਜੀ, ਸੱਚਮੁੱਚ ਹੀ ਵੇਖਦਾ ਜਾਂਦਾ, ਕਹਿੰਦਾ ਉਹ ਜਿੱਥੇ ਦੱਸਿਆ ਸੀ, ਜਿਹੜੀ ਜਗ੍ਹਾ ਦੱਸੀ ਸੀ, ਕਹਿੰਦੇ ਉਸੇ ਥਾਂ ਦੇ ਉੱਤੇ ਇੱਕ ਬਘਿਆੜ ਹੈ ਜਿਹੜਾ ਜਿਹਦਾ ਮਾਸ ਹੈ ਉਹ ਅੰਦਰ ਧਸਿਆ ਹੋਇਆ ਐਦਾਂ ਲੱਗਦਾ ਜਿਵੇਂ ਕਈ ਦਿਨਾਂ ਦਾ ਭੁੱਖਾ ਹੋਵੇ। ਤੇ ਕਹਿੰਦੇ ਇਸ ਤਰੀਕੇ ਦੇ ਨਾਲ ਕਹਿੰਦੇ ਉਹ ਬਘਿਆੜ ਹੈ ਜਿਹੜਾ ਉਸੇ ਜਗ੍ਹਾ ਦੇ ਉੱਤੇ ਇਹਨੂੰ ਬੈਠਾ ਮਿਲਦਾ ਹੈ। ਤੇ ਹੁਣ ਜਦੋਂ ਸਾਹਮਣੇ ਗਿਆ ਉਸ ਬਘਿਆੜ ਦੇ, ਜਾ ਕਰਕੇ ਇਹਨੇ ਉੱਚੀ ਆਵਾਜ਼ ਦੇ ਵਿੱਚ ਆਖਣਾ ਕੀਤਾ, ਕਹਿੰਦੇ ਤੁਸੀਂ ਮੇਰੇ ਪਿਤਾ ਹੋ, ਤੁਸੀਂ ਮੇਰੇ ਪਿਤਾ ਹੋ, ਕਹਿੰਦੇ ਪਿਛਲੇ ਜਨਮ ਦੇ ਵਿੱਚ। ਤੇ ਕਹਿੰਦੇ ਉਹ ਜਿਹੜਾ ਬਘਿਆੜ ਹੈ, ਹੁਣ ਇਹ ਦੁਨੀ ਚੰਦ ਹੈ ਜਿਹੜਾ, ਇੱਕ ਤਾਂ ਸਤ ਕਰਤਾਰ ਦਾ ਜਾਪ ਕਰਕੇ ਆਇਆ ਸੀ ਤੇ ਇੱਕ ਦੂਜਾ ਪਿਆਰਿਓ ਇਹਨੇ ਗੁਰੂ ਸਾਹਿਬ ਜੀਆਂ ਦੇ ਦਰਸ਼ਨ ਕੀਤੇ ਸੀ। ਮੇਰੇ ਦਾਤੇ ਨੂੰ ਕਿਸੇ ਨੇ ਵੇਖਿਆ ਹੋਵੇ ਤੇ ਉਹਦਾ ਅਸਰ ਨਾ ਹੋਵੇ, ਇਹ ਥੋੜ੍ਹਾ ਹੀ ਹੋ ਸਕਦਾ ਹੈ। ਤੇ ਇਧਰ ਦੁਨੀ ਚੰਦ ਉਸ ਪਾਤਸ਼ਾਹ ਦੇ, ਉਸ ਅੱਲਾ ਦੇ ਨੂਰ ਦੇ ਦਰਸ਼ਨ ਕਰਕੇ ਆਇਆ ਹੈ। ਤੇ ਇਹ ਜਿਹੜਾ ਬਘਿਆੜ ਹੈ, ਇਹ ਕਹਿੰਦੇ ਜਦੋਂ ਵੇਖਿਆ ਨਾ ਇਹਨੇ ਵੀ ਮੇਰਾ ਪੁੱਤਰ ਗੁਰੂ ਨਾਨਕ ਦੇ ਦਰਸ਼ਨ ਕਰਕੇ ਆਇਆ, ਅੱਧਾ ਬਘਿਆੜ ਦਾ ਮਨ ਹੈ ਜਿਹੜਾ ਉਹ ਦੁਨੀ ਚੰਦ ਨੂੰ ਵੇਖ ਕੇ ਹੀ ਸ਼ਾਂਤ ਹੋ ਗਿਆ। ਤੇ ਦੂਜਾ ਦੁਨੀ ਚੰਦ ਸਤ ਕਰਤਾਰ ਦਾ ਜਾਪ ਕਰਦਾ ਆ ਰਿਹਾ। ਹੁਣ ਇਹਨੇ ਕਹਿੰਦੇ ਪੁੱਛਣਾ ਕੀਤਾ, ਕਹਿੰਦੇ ਤੁਸੀਂ ਮੇਰੇ ਪਿਤਾ ਹੋ। ਇਹ ਬਘਿਆੜ ਹੈ ਕਹਿੰਦੇ ਜਿਹੜੇ ਇਹਨੇ ਸਿਰ ਹਾਂ ਦੇ ਵਿੱਚ ਹਿਲਾਇਆ, ਸਿਰ ਹਾਂ ਦੇ ਵਿੱਚ ਜਦੋਂ ਹਿਲਾਇਆ ਨਾ, ਦੁਨੀ ਚੰਦ ਬੜਾ ਹੈਰਾਨ ਹੋਇਆ, ਮਨ ਉਸੇ ਵੇਲੇ ਢੈਲਾ ਪੈ ਗਿਆ ਵੀ ਸੱਚ ਕਹਿੰਦਾ ਸੀ ਉਹ ਬਾਬਾ, ਸੱਚ ਕਹਿੰਦਾ ਸੀ ਉਹ ਫਕੀਰ। ਕਹਿੰਦੇ ਆ ਲਓ, ਆ ਪ੍ਰਸ਼ਾਦ ਛਕੋ, ਇਹ ਪ੍ਰਸ਼ਾਦ ਤੁਹਾਡੇ ਲਈ ਪੂਰਨ ਪੁਰਸ਼ ਨੇ ਭੇਜਿਆ ਹੈ। ਤੇ ਦੁਨੀ ਚੰਦ ਨੇ ਕਹਿੰਦੇ ਉਹ ਸਤਿਗੁਰਾਂ ਦਾ ਦਿੱਤਾ ਹੋਇਆ ਸ਼ੀਤਲ ਪ੍ਰਸ਼ਾਦ ਆਪਣੇ ਪਿਤਾ ਜੋ ਬਘਿਆੜ ਦੀ ਜੂਨ ਵਿੱਚ ਪਿਆ ਹੋਇਆ ਉਹਦੇ ਸਾਹਮਣੇ ਰੱਖਿਆ ਨਾ, ਜਦੋਂ ਉਸ ਬਘਿਆੜ ਨੇ ਇਸ ਪ੍ਰਸ਼ਾਦ ਨੂੰ ਛਕਣਾ ਕੀਤਾ ਤੇ ਛਕਦਿਆਂ ਹੀ ਇਹਦੀ ਜਿਹੜੀ ਰੂਹ ਹੈ ਉਹ ਇਸ ਬਘਿਆੜ ਦੀ ਜੂਨੀ ਨੂੰ ਛੱਡ ਕੇ ਤੇ ਸੱਚਖੰਡ ਨੂੰ ਰਵਾਨਾ ਹੋ ਜਾਂਦੀ ਹੈ। ਗੱਜ ਕੇ ਆਖੋ ਸਤਨਾਮ। ਇਹ ਬਰਕਤਾਂ ਨੇ ਪਿਆਰਿਓ ਸ਼ੀਤਲ ਪ੍ਰਸ਼ਾਦ ਦੀਆਂ। ਤਾਂ ਹੀ ਤਾਂ ਆਪਾਂ ਕਹਿੰਦੇ ਆ ਵੀ ਭੋਗ ਲੱਗਿਆ ਸ਼ੀਤਲ ਪ੍ਰਸ਼ਾਦ ਹੈ। ਇੱਕ ਵਾਰੀ ਆਪ ਜੀ ਨੇ ਪਹਿਲਾਂ ਵੀ ਮਹਿਮਾ ਸਰਵਣ ਕੀਤੀ ਸੀ, ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਗਏ ਸੀ ਨਾ ਭਾਈ ਲਾਲੋ ਕੋਲ, ਭਾਈ ਲਾਲੋ ਦੇ ਪਾਸ ਮਲਕ ਭਾਗੋ, ਉਹ ਜਿਹੜਾ ਉਹਨਾਂ ਦਾ ਨਵਾਬ ਸੀ ਖਾਨ, ਉਹਦਾ ਪੁੱਤਰ ਹੈ ਜਿਹੜਾ ਬਿਮਾਰ ਹੁੰਦਾ ਹੈ, ਰੋਗ ਲੱਗਿਆ ਭੈੜਾ, ਤੇ ਸਤਿਗੁਰਾਂ ਨੇ ਉੱਥੇ ਵੀ ਸ਼ੀਤਲ ਪ੍ਰਸ਼ਾਦ ਮੰਗਾਇਆ ਸੀ ਭਾਈ ਲਾਲੋ ਤੋਂ, ਚੇਤਾ ਹੋਣਾ ਤੁਹਾਨੂੰ। ਤੇ ਉਹ ਸ਼ੀਤਲ ਪ੍ਰਸ਼ਾਦ ਸਤਿਗੁਰਾਂ ਨੇ ਜਿਵੇਂ ਹੀ ਉਹਦੇ ਭਾਈ ਲਾਲੋ ਨੇ ਆਪਣੇ ਹੱਥਾਂ ਦੇ ਨਾਲ ਉਸ ਬੱਚੇ ਦੇ ਮੁਖ ਦੇ ਵਿੱਚ ਪਾਇਆ, ਤੇ ਉਹ ਜਿਹੜਾ ਭੋਜਨ ਹੈ ਅੰਦਰ ਜਾਂਦਿਆਂ ਹੀ, ਨਿਵਾਲਾ ਹੈ ਅੰਦਰ ਜਾਂਦਿਆਂ ਹੀ ਉਹ ਬੱਚਾ ਉੱਠ ਕੇ ਖੜਾ ਹੋ ਜਾਂਦਾ ਹੈ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਰਦਾ। ਇਹ ਮਹਿਮਾ ਹੈ ਸ਼ੀਤਲ ਪ੍ਰਸ਼ਾਦ ਦੀ ਬੜੀ ਵੱਡੀ। ਪਰ ਮਾਫ ਕਰਨਾ, ਅਸੀਂ ਕਹਿ ਦਿੰਦੇ ਆ ਵੀ ਕੜਾਹ ਪ੍ਰਸ਼ਾਦ ਹੈ ਜੀ, ਇਹ ਕੜਾਹ ਕਈ ਵਾਰੀ ਮਖੌਲ ਵੀ ਬੜੇ ਬੰਦੇ ਕਰਦੇ ਐ, ਹੱਸ ਕੇ ਇੰਨਾ ਪ੍ਰਸ਼ਾਦ ਦਾ ਮਜ਼ਾਕ ਉਡਾਉਣਾ ਨਹੀਂ ਭਾਈ, ਸਾਡੀ ਇਤਨੀ ਹੈਸੀਅਤ ਨਹੀਂ ਹੈ, ਮਾਫ ਕਰਨਾ, ਵੀ ਅਸੀਂ ਗੁਰੂ ਦੇ ਪ੍ਰਸ਼ਾਦ ਨੂੰ ਕਿਤੇ ਮਖੌਲ ਕਰੀਏ। ਸੋ ਤਾਂ ਕਰਕੇ ਜਿਤਨਾ ਅਦਬ ਸਤਕਾਰ ਹੋ ਸਕਦਾ ਹੈ, ਗੁਰੂ ਇਹ ਇਹ ਪਦਾਰਥ ਨੇ ਜਿਹੜੇ ਸਤਿਗੁਰਾਂ ਦੇ ਨੇ, ਐਵੇਂ ਕਿਸੇ ਦੇ ਨਾ ਸਮਝ ਲਿਓ ਵੀ ਬਾਬੇ ਨੇ ਕੜਾਹ ਬਣਾਇਆ, ਇਦਾਂ ਦੇ ਮਜ਼ਾਕ, ਹਨਾ। ਇਹ ਸਾਨੂੰ ਬੜਾ ਸੋਚਣਾ ਚਾਹੀਦਾ ਹੈ। ਸਿੱਖ ਹੋਈਏ ਤੇ ਆਪਣੇ ਗੁਰੂ ਦੇ ਪਦਾਰਥਾਂ ਦਾ ਹਾਸਾ ਬਣਾਈਏ, ਮਾਫ ਕਰਨਾ, ਬਖਸ਼ੇ ਨਹੀਂ ਜਾਵਾਂਗੇ ਪਿਆਰਿਓ, ਬਖਸ਼ਾਉਣਾ ਔਖਾ ਹੋ ਜਾਣਾ ਹੈ। ਰਹੋ ਵਿਚਾਰ, ਇਹ ਦੁਨੀ ਚੰਦ ਹੈ ਜਿਹੜਾ ਉਹ ਸ਼ੀਤਲ ਪ੍ਰਸ਼ਾਦ ਆਪਣੇ ਪਿਤਾ ਨੂੰ ਛਕਾਉਂਦਾ, ਇਹਦਾ ਉਧਾਰ ਹੁੰਦਾ ਹੈ। ਦੁਨੀ ਚੰਦ ਹੁਣ ਸਤ ਕਰਤਾਰ ਕਰਦਾ, ਗੁਰੂ ਨਾਨਕ ਦੀ ਮਹਿਮਾ ਗਾਉਂਦਾ ਗਾਉਂਦਾ ਵਾਪਸ ਆਇਆ। ਆ ਕਰਕੇ ਸਭ ਤੋਂ ਪਹਿਲਾ ਕਰਮ ਕੀ ਕੀਤਾ? ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਚਰਨਾਂ ਤੇ ਮੱਥਾ ਟੇਕਿਆ, ਗੱਜ ਕੇ ਆਖੋ ਸਤਨਾਮ। ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਸੀਂ ਧੰਨ ਹੋ, ਤੁਸਾਂ ਸੱਚ ਆਖਿਆ ਸੀ, ਮੇਰਾ ਪਿਤਾ ਜਿਵੇਂ ਹੀ ਆਪ ਜੀਆਂ ਦਾ ਸ਼ੀਤਲ ਪ੍ਰਸ਼ਾਦ ਛਕਿਆ ਉਹਦਾ ਉਧਾਰ ਹੋ ਗਿਆ। ਗੱਜ ਕੇ ਆਖੋ ਸਤਨਾਮ। ਉਧਾਰ ਹੋ ਗਿਆ ਜੀ ਕਹਿੰਦੇ ਉਹਦਾ। ਪਰ ਕਹਿੰਦੇ ਸਤਿਗੁਰੂ ਮੇਰੇ ਇੱਕ ਮਨ ਦੇ ਵਿੱਚ ਨਾ ਸਵਾਲ ਹੈ। ਗੁਰੂ ਸਾਹਿਬ ਜੀ ਨੇ ਆਖਣਾ ਕੀਤਾ, ਕੀ ਸਵਾਲ ਹੈ ਭਾਈ ਦੱਸ। ਕਹਿੰਦੇ ਜੀ ਮੇਰਾ ਪਿਤਾ ਤਾਂ ਬੜਾ ਧਰਮੀ ਅਖਵਾਉਂਦਾ ਸੀ, ਉਹ ਹਰ ਲੋੜਵੰਦ ਦੀ ਮਦਦ ਕਰਿਆ ਕਰੇ, ਮਾਇਆ ਬੜੀ ਹੈ ਹੁਣ ਘਰ ਦੇ ਵਿੱਚ, ਕਿਸੇ ਚੀਜ਼ ਦੀ ਘਾਟ ਨਹੀਂ, ਪਰ ਉਹਦਾ ਸੁਭਾਅ ਇਹ ਸੀ ਵੀ ਉਹ ਕਿਸੇ ਗਰੀਬ ਗਰੂਬੇ ਦੀ ਵੀ ਮਦਦ ਕਰਦਾ ਸੀ, ਕਿਸੇ ਦੇ ਨਾਲ ਖੜਦਾ ਸੀ, ਦਾਨ ਪੁੰਨ ਵੀ ਬੜਾ ਕਰਦਾ ਸੀ, ਧਰਮੀ ਸੀ ਉਹ। ਫਿਰ ਕਹਿੰਦੇ ਉਹ ਇਦਾਂ ਦੇ ਜਾਮੇ ਵਿੱਚ ਕਿਉਂ ਗਿਆ, ਇਦਾਂ ਦੀ ਜੂਨ ਵਿੱਚ ਕਿਉਂ ਗਿਆ? ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੇ ਆਖਣਾ ਕਰਦੇ ਆ, ਦੁਨੀ ਚੰਦ ਤੇਰੇ ਗੁਆਂਢ ਦੇ ਵਿੱਚ ਜਦੋਂ ਤੇਰੇ ਪਿਤਾ ਦਾ ਆਖਰੀ ਸਮਾਂ ਸੀ, ਜਦੋਂ ਉਹਦੇ ਆਖਰੀ ਸਵਾਸ ਸਨ, ਕਹਿੰਦੇ ਗੁਆਂਢ ਦੇ ਵਿੱਚ ਘਰ ਦੇ ਨੇੜੇ ਕਹਿੰਦੇ ਮਾਸ ਰਿੰਨਿਆ ਜਾ ਰਿਹਾ ਸੀ। ਜਦੋਂ ਤੇਰੇ ਪਿਤਾ ਦੇ ਆਖਰੀ ਸਵਾਸ ਸੀ, ਉਸ ਰਿੰਨੇ ਜਾ ਰਹੇ ਮਾਸ ਦੀ ਜਿਹੜੀ ਗੰਧ ਹੈ, ਜਿਹੜੀ ਸੁਗੰਧ ਹੈ, ਉਹ ਮਹਿਕ ਹੈ ਜਿਹੜੀ ਕਹਿੰਦੇ ਤੇਰੇ ਪਿਤਾ ਦੇ ਪਾਸ ਆਈ। ਜਦੋਂ ਇਹਨੇ ਇਹਨੇ ਕਹਿੰਦੇ ਉਹ ਸੁੰਘੀ ਹੈ, ਉਹ ਵਾਸ਼ਨਾ ਸੁੰਘੀ, ਜਦੋਂ ਤ੍ਰਿਸ਼ਨਾ ਮਨ ਦੇ ਵਿੱਚ ਮਾਸ ਆ ਗਿਆ, ਉਸੇ ਸਮੇਂ ਆਖਰੀ ਸਵਾਸ ਸੀ। ਆਖਰੀ ਸਵਾਸ ਦੇ ਵਿੱਚ ਕਹਿੰਦੇ ਵਾਸ਼ਨਾ ਜਿਹੜੀ ਮਾਸ ਦੇ ਵਿੱਚ ਚਲੀ ਗਈ, ਜਿਸ ਕਾਰਨ ਕਰਕੇ ਜਦੋਂ ਤੇਰਾ ਇਤਨੇ ਨੂੰ ਪਿਤਾ ਸਰੀਰ ਛੱਡਦਾ ਹੈ, ਫਿਰ ਅਗਲਾ ਜਨਮ ਕਹਿੰਦੇ ਇਹਨੂੰ ਬਘਿਆੜ ਦਾ ਮਿਲਦਾ, ਕਿਉਂਕਿ ਬਘਿਆੜ ਦੀ ਜਿਹੜੀ ਖੁਰਾਕ ਹੈ ਉਹ ਮਾਸ ਹੈ। ਬਘਿਆੜ ਜਿਹੜਾ ਮਾਸ ਖਾਂਦਾ ਹੈ, ਇਹ ਇਹ ਘਾਹ ਫੂਸ ਨਹੀਂ ਖਾਂਦਾ। ਸੋ ਤਾਂ ਕਰਕੇ ਕਹਿੰਦੇ ਤੇਰੇ ਪਿਤਾ ਨੂੰ ਜਿਹੜੀ ਹੈ ਬਘਿਆੜ ਦੀ ਜੂਨੀ ਮਿਲੀ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਚਰਨੀ ਲੱਗਿਆ।
ਕਹਿੰਦੇ ਸਤਿਗੁਰੂ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਆਪ ਜੀਆਂ ਨੇ ਚਾਨਣ ਕੀਤਾ ਹੈ। ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਖਣਾ ਕੀਤਾ, ਦੁਨੀ ਚੰਦ ਚੇਤਾ ਰੱਖੀ ਓਏ, ਇਹ ਜਿਹੜੇ ਕਰਮ ਕੀਤੇ ਜਾਂਦੇ ਨੇ ਧਰਮ ਨੂੰ ਲੈ ਕਰਕੇ, ਇਹਨਾਂ ਦੇ ਵਿੱਚ ਦੁਬਿਧਾ ਨਹੀਂ ਹੋਣੀ ਚਾਹੀਦੀ। ਐਵੇਂ ਕਹਿੰਦੇ ਧਰਮ ਦੇ ਕਰਮਾਂ 'ਚ ਪੈ ਕੇ ਰੱਖੇ ਕਹਿੰਦੇ ਐਵੇਂ ਪੁੱਠੇ ਕਰਮਾਂ ਵਿੱਚ ਨਹੀਂ ਪੈਣਾ ਚਾਹੀਦਾ। ਹਾਂ, ਜੇ ਤੂੰ ਧਰਮ ਦੇ ਕਰਮ ਕਰਨੇ ਹੀ ਨੇ, ਕਹਿੰਦੇ ਲੋਕਾਈ ਦਾ ਭਲਾ ਕਰ, ਲੋਕਾਂ ਦੇ ਵਿੱਚ ਕਹਿੰਦੇ ਆਪਣੀ ਮਾਇਆ ਕਰਕੇ ਜਿਵੇਂ ਤੂੰ ਕਹਿੰਦਾ ਮੇਰਾ ਪਿਤਾ ਕਰਮ ਕਰਦਾ ਸੀ, ਉਸੇ ਦੀ ਚਾਲੀ ਤੇ ਚੱਲ, ਜੇ ਤੂੰ ਭਲੀ ਚਾਹੁੰਦਾ ਹੈ। ਪਰ ਕਹਿੰਦੇ ਇੱਥੇ ਦੁਨੀ ਚੰਦ ਹੈ ਜਿਹੜਾ ਆਖਣਾ ਕਰਦਾ, ਕਹਿੰਦਾ ਜੀ ਐਦਾਂ ਨਹੀਂ ਹੁੰਦਾ। ਕਹਿੰਦਾ ਇਹ ਧਰਮ ਬੜੇ ਜ਼ਰੂਰੀ ਹਨ, ਕਹਿੰਦਾ ਮਾਇਆ ਵੀ ਬੜੀ ਜ਼ਰੂਰੀ ਹੈ, ਮਾਇਆ ਹੋਏਗੀ ਤੇ ਕੀ ਹੋਏਗਾ? ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਆਖਣਾ ਕੀਤਾ, ਕਹਿੰਦੇ ਨਹੀਂ ਦੁਨੀ ਚੰਦ, ਮਾਇਆ ਕੁਛ ਨਹੀਂ, ਮਾਇਆ ਗੁਜਰਾਨ ਹੈ। ਹਾਂ, ਗੁਜ਼ਾਰੇ ਜੋਗੀ ਹੋਣੀ ਚਾਹੀਦੀ ਹੈ, ਬਹੁਤੀ ਮਾਇਆ ਇਕੱਠੀ ਕਰਕੇ ਏਦਾਂ ਰੱਖੀ ਦੀ ਨਹੀਂ ਹੁੰਦੀ। ਸਤਿਗੁਰੂ ਸੱਚੇ ਪਾਤਸ਼ਾਹ ਆਖਣ ਲੱਗੇ। ਦੁਨੀ ਚੰਦ ਕਹਿੰਦਾ ਜੀ ਲੈ, ਕਹਿੰਦਾ ਸਮਾਂ ਹੀ ਜਿਹੜਾ ਇਹੋ ਜਿਹਾ ਅੱਜ ਕੱਲ ਤਾਂ ਪੈਸੇ ਵਾਲੇ ਨੂੰ ਕਹਿੰਦੇ ਸਲਾਮਾਂ ਨੇ। ਉਹ ਜਿਵੇਂ ਕਹਿੰਦੇ ਆ ਨਾ, ਮਾਇਆ ਤੇਰੇ ਤੀਨ ਨਾਮ, ਪਰਸੂ ਪਰਸਾ ਪਰਸਰਾਮ। ਉਹ ਕਹਿੰਦੇ ਕੋਈ ਸੇਠ ਹੁੰਦਾ ਸੀ ਤੇ ਉਹ ਗੱਲੇ ਤੇ ਇਦਾਂ ਬੈਠਿਆ ਕਰੇ, ਉਹ ਕੋਈ ਆਖਿਆ ਕਰੇ ਸੇਠ ਜੀ ਰਾਮ ਰਾਮ, ਉਹ ਕਹਿ ਦਿਆ ਕਰੇ ਵੀ ਕਹਿ ਦਿਆਂਗੇ ਭਾਈ। ਉਹ ਫੇਰ ਕਿਹਾ ਕਰੇ ਸੇਠ ਜੀ ਰਾਮ ਰਾਮ, ਉਹ ਕਹਿੰਦੇ ਜੀ ਕਹਿ ਦਿਆ ਕਰਾਂਗੇ। ਉਹ ਕਹਿੰਦੇ ਪਰਸ਼ਰਾਮ ਜੀ ਦੋ ਤਿੰਨ ਜਣੇ ਲੰਘੇ ਤੇ ਉਹ ਇਹੀ ਗੱਲ ਆਖਿਆ ਕਰੇ ਵੀ ਕਹਿ ਦਿਆਂਗੇ। ਤੇ ਉਹ ਦੇਖਣ ਵਾਲਾ ਆਖੇ ਵੀ ਸੇਠ ਜੀ ਉਹ ਤੁਹਾਨੂੰ ਰਾਮ ਰਾਮ ਕਹਿੰਦੇ ਐ, ਉਹ ਤੁਹਾਨੂੰ ਅਦਬ ਕਰਦੇ ਐ, ਤੁਹਾਡਾ ਸਤਿਕਾਰ ਕਰਦੇ ਐ, ਦੂਆ ਸਲਾਮ ਕਰਦੇ ਐ, ਤੇ ਜਵਾਬ ਤੇ ਇਹ ਹੋਣਾ ਚਾਹੀਦਾ ਵੀ ਰਾਮ ਰਾਮ ਭਾਈ, ਤੇ ਤੁਸੀਂ ਕਹਿ ਦਿੰਦੇ ਹੋ ਕਹਿ ਦਿਆਂਗੇ। ਉਹ ਕਹਿੰਦੇ ਨਹੀਂ, ਓਏ ਮੇਰੇ ਕੋਲੇ ਕਿਸੇ ਸਮੇਂ ਇਹ ਮਾਇਆ ਨਹੀਂ ਸੀ, ਮੈਨੂੰ ਇਹੋ ਹੀ ਲੋਕ ਕਦੇ ਕਹਿੰਦੇ, ਪਹਿਲਾਂ ਕਹਿੰਦੇ ਸੀ ਪਰਸੂ, ਓਏ ਪਰਸੂ ਕਹਿ ਕੇ ਬੁਲਾਉਂਦੇ ਸੀ, ਉਹ ਪਰਸਿਆ ਕਿੱਧਰ ਜਾਣਾ, ਇੱਧਰ ਆ। ਕਹਿੰਦੇ ਥੋੜੀ ਜੀ ਮਾਇਆ ਜਦੋਂ ਆਈ, ਕਹਿੰਦੇ ਪਰਸੂ ਤੋਂ ਮੈਨੂੰ ਪਰਸਾ ਕਹਿਣ ਲੱਗ ਪਏ, ਪਰਸਾ ਇੱਧਰ ਆ। ਫਿਰ ਕਹਿੰਦੇ ਜਦੋਂ ਮਾਇਆ ਥੋੜੀ ਜੀ ਹੋਰ ਆ ਗਈ, ਫਿਰ ਮੈਂ ਪਰਸਰਾਮ ਬਣ ਗਿਆ। ਫਿਰ ਹੁਣ ਜਦੋਂ ਕਹਿੰਦੇ ਮਾਇਆ ਮੇਰੇ ਕੋਲੇ ਕਾਫੀ ਹੋ ਗਈ ਹੈ, ਹੁਣ ਮੈਂ ਕਹਿੰਦੇ ਸੇਠ ਪਰਸ਼ਰਾਮ ਜੀ ਬਣ ਗਿਆ। ਕਹਿੰਦੇ ਮਾਇਆ ਨੂੰ ਸਲਾਮ ਹੈ। ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਆਖਣਾ ਕੀਤਾ, ਕਹਿੰਦੇ ਦੁਨੀ ਚੰਦ ਚੇਤਾ ਰੱਖੀ, ਮਾਇਆ ਗੁਜ਼ਾਰੇ ਜੋਗੀ ਹੋਵੇ ਚੰਗੀ ਗੱਲ ਹੈ, ਪਰ ਕਹਿੰਦੇ ਸਾਂਭ ਕੇ ਨਹੀਂ ਰੱਖੀ ਦੀ ਹੁੰਦੀ। ਉਹ ਜਿੱਥੇ ਮਾਇਆ ਹੋਵੇ ਉੱਥੇ ਵੈਸ਼ ਭਾਵਨਾ ਵੀ ਆਪੇ ਹੀ ਆਉਂਦੀ ਹੈ, ਉੱਥੇ ਚੁਗਲੀ ਵੀ ਆਉਂਦੀ ਹੈ, ਨਿੰਦਿਆ ਵੀ ਆਉਂਦੀ ਹੈ, ਈਰਖਾ ਵੀ ਆਉਂਦੀ ਹੈ, ਬੜੇ ਕੁਛ ਕਹਿੰਦੇ ਇਹ ਨਾਲ ਲੈ ਕੇ ਜਾਂਦੀ ਹੈ ਆਪਣੇ, ਕਿਉਂਕਿ ਇਹਦੇ ਪਹਿਰੇਦਾਰ ਹੁੰਦੇ ਨੇ ਇਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਖਣਾ ਕਰਦੇ ਨੇ, ਪਰ ਦੁਨੀ ਚੰਦ ਤੇ ਅਸਰ ਨਹੀਂ ਹੋਇਆ, ਕਿਉਂਕਿ ਮਾਇਆ ਪਈ ਹੋਈ ਹੈ ਤੇ ਇਹ ਬੜੀ ਵੱਡੀ ਭੈੜੀ ਮਾਇਆ ਹੈ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਜੋ ਸੇਵਾ ਕਰੇ ਤਿਸ ਹੀ ਕੋ ਫਿਰ ਖਾਏ। ਪੰਕਤੀ ਆਉਂਦੀ ਹੈ ਨਾ ਗੁਰਬਾਣੀ ਦੇ ਵਿੱਚ, ਕਹਿੰਦੇ ਜਿਹੜੀ ਇਹਦੀ ਸੇਵਾ ਕਰਦਾ ਜ਼ਿਆਦਾ, ਹਾਂ ਹੋਵੇ ਕੋਈ ਮਾੜੀ ਗੱਲ ਨਹੀਂ, ਪਰ ਕਹਿੰਦੇ ਇਹਦੇ ਵਿੱਚ ਰੁੱਝਿਆ ਰਹੇਗਾ। ਮਾਇਆ ਜਦੋਂ ਦਿਮਾਗ ਤੇ ਸਿਰ ਨੂੰ ਚੜ੍ਹ ਜਾਂਦੀ ਹੈ ਫਿਰ ਬੜੀ ਭੈੜੀ ਹਾਲਤ ਹੁੰਦੀ ਹੈ ਪਿਆਰਿਓ। ਦੁਨੀ ਚੰਦ ਨੂੰ ਸਮਝਾਉਣਾ ਸਤਿਗੁਰੂ ਕਰਦੇ ਆ, ਪਰ ਦੁਨੀ ਚੰਦ ਸਮਝਦਾ ਨਹੀਂ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਆਖਣਾ ਕਰਦੇ ਆ, ਚੰਗਾ ਲੈ ਤੈਨੂੰ ਆ ਸੂਈ ਇੱਕ ਦੇ ਕੇ ਜਾਂਦੇ ਆ, ਆ ਸਾਡੇ ਕੋਲ ਹੈ, ਇਹ ਨਾ ਤੂੰ ਸਾਂਭ ਕੇ ਰੱਖੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਹੁਣ ਸਾਡੇ ਚਾਲੇ ਦਾ ਸਮਾਂ ਹੈ, ਸਾਂਭ ਕੇ ਇਹਨੂੰ ਰੱਖੀ, ਸੱਚਖੰਡ ਦੇ ਵਿੱਚ ਤੇਰੇ ਤੋਂ ਲਵਾਂਗੇ ਜਾ ਕੇ। ਦਰਗਾਹ ਦੇ ਵਿੱਚ ਜਦੋਂ ਤੂੰ ਜਾਏਂਗਾ ਨਾ ਮਰ ਕੇ, ਉਦੋਂ ਕਹਿੰਦੇ ਲਵਾਂਗੇ। ਕਹਿੰਦੇ ਦੁਨੀ ਚੰਦ ਨੇ ਉਹ ਸੂਈ ਫੜ ਲਈ ਸਤਿਗੁਰਾਂ ਪਾਸੋਂ, ਆਪਣੇ ਘਰ ਦੀ ਇਹਦੀ ਜਿਹੜੀ ਬੀਬੀ ਹੈ ਉਹਨੂੰ ਫੜਾਵਣ ਲੱਗਾ। ਕਹਿੰਦਾ ਲੈ ਆ ਸਾਂਭ ਦੇ, ਜਦੋਂ ਕਿਤੇ ਮੇਰਾ ਆਖਰੀ ਸਮਾਂ ਆਏਗਾ ਮੈਨੂੰ ਫੜਾ ਦੀ। ਉਹ ਸਾਧੂ ਕਹਿ ਕੇ ਗਏ ਨੇ, ਉਹ ਬਾਬਾ ਨਾਨਕ ਜੀ ਕਹਿ ਕੇ ਗਏ ਨੇ ਵੀ ਅੱਗੇ ਜਾ ਕੇ ਸੱਚਖੰਡ ਦੇ ਵਿੱਚ ਲਵਾਂਗੇ। ਉਹ ਜਿਹੜੀ ਇਹਦੀ ਘਰ ਵਾਲੀ ਸੀ ਬੀਬੀ, ਉਹ ਕਿਤੇ ਸੰਗਤ ਕਰਨ ਵਾਲੀ ਸੀ। ਉਹਨੇ ਆਖਣਾ ਕੀਤਾ, ਕਹਿੰਦੇ ਜੀ ਭੋਲੇ ਹੋ ਤੁਸੀਂ, ਕਹਿੰਦੇ ਨਾਲ ਥੋੜ੍ਹੇ ਹੀ ਜਾਣਾ ਕੁਛ, ਨਾਲ ਤਾਂ ਕਹਿੰਦੇ ਅਦੇਹੀ ਵੀ ਨਹੀਂ ਜਾਏਗੀ। ਜਿਹੜਾ ਪੰਜਾਂ ਤੱਤਾਂ ਦਾ ਸਰੀਰ ਲੈ ਕੇ ਜਨਮੇ ਆ, ਕਹਿੰਦੇ ਇਹ ਵੀ ਨਹੀਂ, ਇਹਨੇ ਵੀ ਨਹੀਂ ਜਾਣਾ, ਇਹਨੇ ਵੀ ਰਾਖ ਹੋ ਜਾਣਾ ਹੈ, ਸੁਆਹ ਹੋ ਜਾਣਾ ਹੈ, ਸੂਈ ਤੁਸੀਂ ਕਿਸ ਤਰੀਕੇ ਦੇ ਨਾਲ ਲੈ ਜਾਓਗੇ? ਦੇਖੋ ਸਤਿਗੁਰਾਂ ਨੇ ਕਿਵੇਂ ਚਾਨਣ ਕਰਵਾਇਆ। ਤੇ ਹੁਣ ਕਹਿੰਦੇ ਇਹ ਜਿਹੜਾ ਦੁਨੀ ਚੰਦ ਹੈ, ਜਦੋਂ ਆਪਣੀ ਉਸ ਘਰ ਵਾਲੀ ਬੀਬੀ ਦੀ ਗੱਲ ਸੁਣਦਾ ਹੈ, ਮਨ ਦੇ ਵਿੱਚ ਘੰਟੀ ਖੜਕਦੀ ਹੈ ਵੀ ਹਾਂ ਗੱਲ ਤਾਂ ਸਹੀ ਹੈ, ਵੀ ਜਾਣਾ ਤਾਂ ਸਰੀਰ ਨੇ ਵੀ ਨਹੀਂ ਤੇ ਮਾਇਆ ਆ ਸੂਈ ਜਿਹੜੀ ਹੈ ਇਹਨੇ ਕਿੱਥੋਂ ਜਾਣਾ ਹੈ। ਗਿਆ ਸਤਿਗੁਰਾਂ ਦੇ ਪਾਸ, ਕਹਿੰਦਾ ਸਤਿਗੁਰੂ ਆ ਤੁਸੀਂ ਜਿਹੜੀ ਸੂਈ ਮੈਨੂੰ ਦੇ ਕੇ ਚੱਲੇ ਹੋ, ਇਹਨੇ ਨਾਲ ਥੋੜਾ ਹੀ ਜਾਣਾ ਹੈ, ਇਹ ਤਾਂ ਇੱਥੇ ਹੀ ਰਹਿ ਜਾਣੀ ਹੈ, ਮੇਰੀ ਚਿਖਾ ਵੀ ਸੜ ਜਾਏਗੀ, ਮੇਰਾ ਸਰੀਰ ਸੜ ਜਾਣਾ, ਸੁਆਹ ਹੋ ਜਾਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਦੁਨੀ ਚੰਦ ਓਏ ਜੇ ਸੂਈ ਨਹੀਂ ਜਾਂਦੀ, ਆ ਜਿਹੜਾ ਇੰਨਾ ਪੈਸਾ ਤੂੰ ਇੰਨੀ ਮਾਇਆ ਇਕੱਠੀ ਕਰੀ ਹੈ, ਇਹਦਾ ਇਹ ਇਹ ਤੇਰੇ ਨਾਲ ਥੋੜ੍ਹੀ ਜਾਣੀ ਹੈ। ਉਹ ਜਿਵੇਂ ਆ ਸੂਈ ਸਾਨੂੰ ਮੋੜੀ ਜਾਂਦਾ ਹੈ, ਜਿਹਦੇ ਜਿਹਦੇ ਤੋਂ ਪਾਪਾਂ ਨਾਲ ਕਮਾਈ ਹੋਈ ਹੈ, ਕਹਿੰਦੇ ਇਹ ਮਾਇਆ ਵੀ ਵਾਪਸ ਕਰ ਦੇ। ਗੱਜ ਕੇ ਆਖੋ ਸਤਨਾਮ। ਜਿੰਨਾ ਜਿੰਨਾ ਤੋਂ ਝੂਠ ਬੋਲ ਕੇ ਫਰੇਬ ਕਰਕੇ ਕਮਾਈ ਹੈ ਨਾ, ਉਹਨਾਂ ਨੂੰ ਵੀ ਏਦਾਂ ਹੀ ਸੂਈ ਵਾਂਗੂ ਮੋੜ ਦੇ, ਤੇਰੇ ਪਿਓ ਵਾਂਗ ਤੇਰਾ ਵੀ ਭਲਾ ਹੋ ਜਾਏਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਪਦੇਸ਼ ਕੀਤਾ। ਦੁਨੀ ਚੰਦ ਹੈ ਜਿਹੜਾ ਹੁਣ ਕਹਿੰਦੇ ਇੱਕ ਸੇਠ ਤੋਂ, ਵਪਾਰੀ ਸੇਠ ਤੋਂ ਹੁਣ ਧਰਮੀ ਸੇਠ ਬਣ ਗਿਆ, ਧਰਮ ਦੇ ਕਰਮ ਕਰਦਾ ਹੈ। ਸੋ ਇਸ ਤਰੀਕੇ ਦੇ ਨਾਲ ਇਹ ਜਿਹੜਾ ਦੁਨੀ ਚੰਦ ਸੇਠ ਹੈ, ਇਹਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਕੇ ਫਿਰ ਅੱਗੇ ਚਾਲਾ ਪਾਉਂਦੇ ਨੇ। ਸੋ ਅਗਲੀਆਂ ਜੋ ਕਥਾਵਾਂ ਨੇ ਭਾਈ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਜਾਣਾ, ਅੱਗੇ ਮਾਤਾ ਤ੍ਰਿਪਤਾ ਜੀਆਂ ਦੇ ਅਕਾਲ ਚਲਾਣੇ ਆਉਣੇ ਨੇ, ਪਿਤਾ ਜੀਆਂ ਨੇ ਅਕਾਲ ਚਲਾਣਾ ਕਰਨਾ ਹੈ, ਉਹ ਸਾਰੀਆਂ ਕਥਾਵਾਂ ਦੇ ਨਾਲ ਆਪ ਜੀਆਂ ਜੁੜਨਾ। ਸੋ ਆਓ ਹੁਣ ਗੱਜ ਵੱਜ ਕੇ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਹੈ ਸੰਗਤਾਂ ਦਾ ਜੋ ਜੀ ਆਪ ਜੀ ਹਾਜ਼ਰੀ ਭਰਦੇ ਹੋ। ਸੋ ਆਓ ਹੁਣ ਸਮਾਪਤੀ ਦਾ ਸਮਾਂ ਹੈ, ਗੱਜ ਵੱਜ ਕੇ ਸ਼ਲੋਕ ਵਿੱਚ ਬੋਲਣਾ, ਉਸ ਤੋਂ ਬਾਅਦ ਅਰਦਾਸਾਂ ਬੇਨਤੀਆਂ, ਸਤਿਗੁਰਾਂ ਦੇ ਪਾਵਨ ਹੁਕਮ, ਫਿਰ ਸਤਿਨਾਮ ਵਾਹਿਗੁਰੂ ਕਰਦਿਆਂ ਘਰੋਂ ਘਰੀ ਚਾਲੇ ਪਾਉਣੇ। ਬੋਲਦਿਆਂ ਪਾਸੋਂ ਜਾਣੇ ਅਣਜਾਣੇ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ। ਸਤਿਗੁਰੂ ਔਰ ਸੰਗਤ ਬਖਸ਼ਣ ਯੋਗ ਹੋ, ਬਖਸ਼ ਲੈਣਾ ਜੀ, ਭੁੱਲਾਂ ਨਾ ਚਿਤਾਰਨੀਆਂ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ, ਖਿਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੀ, ਕੇ ਨੇੜੇ ਕੇ ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧਿਆ।